ਹੈਲੋ ਗਾਇਸ, ਮੈਂ ਪਨੀਰ ਨੂੰ ਹੁਣ ਫਟਾ ਲਿਆ ਦੁੱਧ ਨੂੰ ਤੇ ਹੁਣ ਲੱਗੀ ਆ ਮੈਂ ਬੇਕਿੰਗ ਪਾਊਡਰ ਪਾਉਣ। ਥੋੜਾ ਜਿਹਾ ਪਾਇਆ ਗਾਇਸ। ਗਾਇਸ, ਚਾਣੀ ਮੇਰੀ ਬੋਲ ਹੋਣ ਡੈ ਪਈ ਆ, ਆ ਦੇਖ ਸਕਦੇ ਤੁਸੀਂ। ਤੇ ਇੱਧਰ ਮੈਂ ਬੋਲ ਬਣਾ ਕੇ ਛੋਟੇ ਰੱਖ ਲਏ ਆ। ਹੁਣ ਇੱਕ ਬੋਲ ਪਾ ਕੇ ਵੇਖਨੀ ਭਲਾ ਕਿਵੇਂ ਦਾ ਫਟਦਾ ਮੇਰਾ ਬੋਲ ਕਿ ਨਹੀਂ ਬੋਲ। ਜੇ ਨਾ ਫਟਿਆ, ਫਿਰ ਮੈਂ ਗਾਇਸ ਸਾਰੇ ਬੋਲ ਪਾ ਦੇਣੇ ਵਿੱਚ। ਗਾਇਸ, ਬਹੁਤ ਸੋਹਣੇ ਮੇਰੇ ਬੋਲ ਬਣੇ। ਹੁਣ ਮੈਂ ਸਾਰੇ ਬੋਲ ਪਾ ਦੇਣ ਲੱਗੀ ਵਿੱਚ। ਤੇ ਦੇਖ ਸਕਦੇ ਗਾਇਸ, ਹੁਣ ਮੈਂ ਬੋਲ ਸਾਰੇ ਪਾ ਦਿੱਤੇ ਆ। ਤੇ ਬੋਲ ਸਾਰੇ ਪਾ ਦਿੱਤੇ ਵਿੱਚ ਗਾਇਸ, ਦੇਖ ਸਕਦੇ ਤੁਸੀਂ ਮੇਰੇ ਬੋਲ ਬਹੁਤ ਸੋਹਣੇ ਬਣੇ ਬਣ। ਹੁਣ ਥੋੜਾ ਦਸ ਮਿੰਟ ਢੱਕਣ ਰੱਖ ਕੇ ਤੇ ਬੋਲਾਂ ਨੂੰ ਪਕਾਉਣਾ ਹੈ। ਗਾਇਸ, ਰਸਗੁੱਲੇ ਮੇਰੇ ਪੱਕਣੇ ਸਟਾਰਟ ਹੋ ਗਏ ਆ। ਦੇਖ ਸਕਦੇ ਤੁਸੀਂ ਗਾਇਸ, ਬਹੁਤ ਸੋਹਣੇ। ਦੇਖ ਸਕਦੇ ਗਾਇਸ, ਮੇਰੇ ਚਾਣੀ ਚਾਸਨੀ ਜਿਹੜੀ ਵਿੱਚ ਥੋੜ੍ਹੀ ਪੂਰੀ ਸਾਰੇ ਰਸਗੁੱਲਿਆਂ 'ਚ ਮਿਲ ਗਈ ਆ। ਤੇ ਦੇਖ ਸਕਦੇ ਤੁਸੀਂ ਗਾਇਸ, ਤੇ ਕਿੰਨੇ ਵਧੀਆ ਬਣ ਗਏ ਮੇਰੇ ਰਸਗੁੱਲੇ। ਤੁਸੀਂ ਵੀ ਘਰ ਵਿੱਚ, ਪਹਿਲੀ ਵਾਰ ਮੈਂ ਟਰਾਈ ਕੀਤੇ ਗਾਇਸ, ਹੁਣ ਦੇਖੋ ਕੈਸੇ ਬਣਦੇ, ਤੁਹਾਨੂੰ ਖਾ ਕੇ ਦੱਸਾਂਗੇ ਤੇ ਫਿਰ ਜ਼ਿਆਦਾ ਬਣਾਵਾਂਗੇ, ਫਿਰ ਤੁਹਾਨੂੰ ਫਿਰ ਦਿਖਾਵਾਂਗੇ। ਤੇ ਹੁਣ ਮੈਂ ਥੋੜ੍ਹੀ ਜਿਹੀ ਛੋਟੀ ਜਿਹੀ ਰੈਸਪੀ ਬਣਾਈ ਵੀ ਛੋਟੇ ਜਿਹੇ ਪਹਿਲੀ ਵਾਰ ਬਣਾ ਕੇ ਟਰਾਈ ਕੀਤੇ ਆ। ਤੁਸੀਂ ਵੀ ਘਰ ਵਿੱਚ ਬਣਾ ਕੇ ਟਰਾਈ ਕਰਨੇ ਗਾਇਸ, ਤੇ ਬਹੁਤ ਵਧੀਆ ਬਣ ਗਏ ਸਾਡੇ ਰਸਗੁੱਲੇ।